ਕੁਛ ਨਹੀਂ ਛੱਡ ਕੇ ਗਿਆ, 20,000 ਰੁਪਇਆ ਵੀ ਲੈ ਗਿਆ, ਸਾਰਾ ਖਾਲੀ ਕਰ ਗਿਆ ਜੀ। ਬਾਰੀ ਸਾਰੀ ਸਾਡੀ ਖਾਲੀ ਕਰ ਗਿਆ। ਅਸੀਂ ਕਿੱਥੋਂ ਖਾਣਾ ਗਰੀਬ ਬੰਦੇ ਨੇ? ਕਿੰਨੇ ਦਿਨ ਸਾਨੂੰ ਇੱਥੇ ਕਿਹੜਾ ਕੋਈ ਦੇਣ ਡਿਆ ਸਾਨੂੰ? ਅਸੀਂ ਤੇ ਉਹ ਕਮਾਉਂਦੇ ਉਹ ਖਾਂਦੇ ਆ।
ਇਸ ਰੋਂਦੇ ਕਰਲਾਉਂਦੇ ਪਰਿਵਾਰ ਦੇ ਨਾਲ ਬੀਤੀ ਰਾਤ ਜੋ ਕੁਝ ਹੋਇਆ, ਉਸ ਨੇ ਪੂਰੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਗੁਰਦਾਸ ਨੰਗਲ ਦਾ ਰਹਿਣ ਵਾਲਾ ਇਹ ਗਰੀਬ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਚੁੱਲ੍ਹਾ ਚਲਾ ਰਿਹਾ ਸੀ ਤੇ ਆਪਣੇ ਲਈ ਕੁਝ ਸੋਨਾ ਤੇ ਪੈਸੇ ਇਕੱਠੇ ਕੀਤੇ ਹੋਏ ਸਨ ਤਾਂ ਜੋ ਭਵਿੱਖ ਦੇ ਵਿੱਚ ਔਲਾਦ ਦੇ ਕੰਮ ਆ ਸਕਣ। ਪਰ ਬੀਤੀ ਰਾਤ ਘਰ ਵਿੱਚ ਆਏ ਸ਼ਾਤਰ ਚੋਰਾਂ ਨੇ ਜਿੱਥੇ ਘਰ 'ਚ ਸੋਨਾ ਚੋਰੀ ਕੀਤਾ, ਉੱਥੇ ਹੀ ਹਜ਼ਾਰਾਂ ਰੁਪਏ ਗਾਇਬ ਕਰ ਦਿੱਤੇ ਤੇ ਘਰ ਦਾ ਬੁਰਾ ਹਾਲ ਕਰ ਦਿੱਤਾ। ਪਰਿਵਾਰ ਨੇ ਜਦੋਂ ਆ ਕੇ ਆਪਣੇ ਘਰ ਦਾ ਹਾਲ ਦੇਖਿਆ ਤਾਂ ਸਭ ਦੇ ਹੋਸ਼ ਫਾਕਤਾ ਹੋ ਗਏ। ਇਸ ਮੌਕੇ ਰੋਂਦਾ ਕਰਲਾਉਂਦਾ ਪਰਿਵਾਰ ਦੇਖਿਆ ਨਹੀਂ ਜਾ ਰਿਹਾ।
ਅਸੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆ ਚੋਰੀ ਕਰਕੇ ਲੈ ਚੱਲ ਗਿਆ ਬੰਦਾ ਤੇ ਸਾਨੂੰ ਪਤਾ ਨਹੀਂ ਇਹਦੇ।
ਹੂੰ ਹੂੰ
ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ, ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ, ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਤੇ ਸਾਰਾ ਕੁਝ ਲੈ ਗਿਆ, ਲੁੱਟ ਗਏ ਸਾਨੂੰ।
ਹੂੰ ਤੁਹਾਨੂੰ ਤਾਂ ਕਿੰਨੇ ਕੁ ਵਜੇ ਪਤਾ ਲੱਗਾ?
ਅਸੀਂ ਤੇ ਹੁਣ 6 ਵਜੇ ਆਏ ਕੰਮ ਤੋਂ।
ਭਾਜੀ ਹੁਣੇ ਹੀ ਲੱਗਾ 6 ਵਜੇ ਹੀ।
ਕੰਮ ਤੋਂ ਮੈਂ 6 ਵਜੇ ਆਇਆ ਤੇ 6 ਵਜੇ ਮੈਂ ਕਮੇਟੀ ਮੰਗਣ ਡਿਆ ਨਾਲ ਦੀ ਉਹ, ਤੇ ਬਾੜੀ ਕਹਿੰਦੀ ਹੱਥ ਹੀ ਨਾ ਲਾ।
ਅੱਛਾ।
ਬਾੜੀ ਵਿੱਚ ਰਹਿਣ ਕੱਖ ਨਹੀਂ ਦਿੱਤਾ ਮੇਰੇ ਜੋਗਾ ਉਹਨੇ। ਤੇ
ਤੇ ਘਰ ਵਾਲੇ ਕਿੱਥੇ ਸੀ ਬਾਕੀ ਟੱਬਰ?
ਘਰ ਵਾਲੇ ਵੀ ਕੰਮ ਤੇ ਗਏ ਸੀ, ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ।
ਭਾਜੀ ਮੈਂ ਵੀ ਕੰਮ ਤੇ ਜਾਂਦੇ ਆ।
ਹੂੰ
ਠੀਕ ਹੈ ਜੀ, ਤੇ ਮੈਂ ਕੰਮ ਤੋਂ ਆਣ ਕੇ ਕਮੇਟੀ ਮੰਗਣ ਡਿਆ ਇਹਦੇ ਕੋਲ।
ਦੁਪਹਿਰ ਵੇਲੇ ਕਿਤੇ ਹੋਇਆ, ਬੱਚੇ ਸਕੂਲ ਚਲ ਗਏ ਉਦੋਂ ਹੋਇਆ ਵਾ ਭਾਜੀ।
ਹੂੰ ਤੇ ਕੀ ਕੁਝ ਗਿਆ ਤੁਹਾਡਾ?
ਸਾਡਾ 3 ਕੁ ਤੋਲੇ ਸੋਨਾ ਗਿਆ ਵਾ ਤੇ 20,000 ਰੁਪਿਆ ਮੇਰਾ ਗਿਆ ਜੇ।
ਭਾਜੀ ਸਾਰਾ ਹੀ ਸੋਨਾ ਚਲੇ ਗਿਆ।
ਹੂੰ
ਤੇ ਮੈਨੂੰ ਕਿੰਨੇ ਦੇਣਾ ਦੱਸੋ?
ਕਿੰਨੇ ਕਿੰਨੇ ਤੋਲੇ ਸੋਨਾ ਸੀ?
ਤਿੰਨ।
ਤਿੰਨ ਕੇ ਤੇ ਬਾਕੀ ਕਿੰਨੇ ਪੈਸੇ ਸੀ?
ਤਿੰਨ ਤੋਂ ਵੱਧ ਹੀ।
ਹਾਂ, 20,000 ਰੁਪਿਆ ਮੇਰਾ।
20,000 ਰੁਪਈਆ ਵੀ ਪਿਆ ਸੀ।
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਲੱਕੜ ਦਾ ਕੰਮ ਕਰਦਾ ਵਾਂ, ਦਿਹਾੜੀ ਲਾਉਣਾ ਵਾ,
ਤੇ
ਤੇ ਕਿੰਨੇ ਵਜੇ ਆਏ ਹੋ ਕੰਮ ਤੋਂ ਤੁਸੀਂ?
ਦਿਹਾੜੀ ਲਾਉਣ ਡਿਆ। ਮੈਂ 6 ਵਜੇ ਛੁੱਟੀ ਕਰਕੇ ਆਇਆ ਜੇ।
ਤੇ 6 ਵਜੇ ਆਣ ਕੇ ਜਦੋਂ ਤੁਸੀਂ ਪੁਲਿਸ ਵੇਖਿਆ ਤੇ
ਕੁਛ ਨੀ ਭਾਜੀ, ਏਦਾਂ ਹੀ
ਕੁੱਖ ਵੀ ਨਹੀਂ ਹੈਗਾ।
ਕੁੱਖ ਨਹੀਂ ਹੈਗਾ।
ਕੱਪੜੇ ਖਿਲਰੇ ਬਾਰੀ ਮੇਰੀ ਚ ਸਾਰੇ ਹੀ।
ਹਾਂਜੀ,
ਤੇ ਤੁਹਾਨੂੰ ਸ਼ੱਕ ਲੱਗਦਾ ਕਿਸੇ ਤੇ?
ਸਾਨੂੰ ਸ਼ੱਕ ਲੱਗਦਾ।
ਇਹ ਮਤਲਬ ਗਲੀ ਮਹੱਲੇ?
ਗਲੀ ਦਾ ਹੀ ਆ ਬੰਦਾ ਵੀ।
ਅੱਛਾ।
ਅੱਗੇ ਵੀ ਨਿਕਲੇ ਆ, ਹੋਰ ਤਿੰਨਾਂ ਚਾਰਾਂ ਘਰਾਂ ਦੇ ਵੀ ਨਿਕਲੇ ਆ।
ਉਹ ਵੀ ਬੋਲਣ ਨਾ
ਅੱਛਾ,
ਹਾਂਜੀ,
ਫਿਰ।
ਕੋਈ ਗੱਲ ਨੀ, ਕੋਈ ਗੱਲ ਨੀ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ?
ਸਾਨੂੰ ਹੁਣ ਪ੍ਰਸ਼ਾਸਨ ਨੇ ਸਾਨੂੰ ਪਰਚਾ ਦੇਣਾ ਵਾ ਤਾਂ ਸਾਡੀ ਜੋ ਸਾਡਾ ਨਿਕਲਿਆ ਨਾ ਉਹ ਮਿਲਣਾ ਚਾਹੀਦਾ
ਅਸੀਂ ਹੁਣ ਭਾਜੀ ਪਰਚਾ ਦੇਣਾ ਚਾਹੁੰਦੇ ਹਾਂ, ਹੋਰ ਕੁਛ ਕਰਨਾ ਨਹੀਂ ਚਾਹੁੰਦੇ, ਪਰਚਾ ਦੇਣਾ ਚਾਹੁੰਦੇ ਆ।
ਠੀਕ ਆ।
ਉਹ ਸਿੱਧਾ ਹੀ ਅੰਦਰ ਹੋ ਜਾਏ।
ਤੇ ਮਤਲਬ ਸਰਪੰਚ ਤੱਕ ਗੱਲ ਪਹੁੰਚਾਈ ਤੁਸੀਂ?
ਜਿਹੜਾ। ਹਾਂਜੀ, ਸਰਪੰਚ ਨੂੰ ਕੀਤਾ ਫੋਨ, ਆਉਣ ਲੱਗੇ ਸਰਪੰਚ ਸਾਹਿਬ ਵੀ।
ਅੱਛਾ, ਤੇ ਥਾਣੇ ਵਗੈਰਾ ਦਿੱਤੀ ਰਿਪੋਰਟ?
ਥਾਣੇ ਵੀ ਦਿੱਤੀ, ਆਉਣ ਲੱਗੇ ਆ ਮੁਲਾਜ਼ਮ ਵੀ।
ਆਉਣ ਲੱਗੇ ਆ।
ਹਾਂਜੀ।
ਤੇ ਮਤਲਬ ਕੀ ਕੀ ਗਿਆ ਹੈ, ਦੁਬਾਰਾ ਦੱਸਿਓ ਇੱਕ ਵਾਰੀ।
ਸਾਡਾ 3 ਕਿਲੋ 303 ਸੋਨਾ ਗਿਆ ਵਾ।
3 ਤੋਲੇ।
ਹਾਂਜੀ, ਤੇ 20,000 ਰੁਪਿਆ ਗਿਆ ਜੇ।
20,000 ਰੁਪਈਆ।
ਤੇ ਸਾਡੇ ਆਹ ਵੇਖ ਲਓ, ਹੁਣ ਸਾਡਾ ਪੋਜੀਸ਼ਨ ਵੇਖ ਲਓ ਕਿੱਦਾਂ ਦੀ।
ਠੀਕ ਹੈ ਜੀ।
ਮੇਰੀ ਕੁੱਲੀ ਨਹੀਂ ਪੈਣ ਡਈ ਤੇ ਮੈਂ ਕਿੱਥੋਂ ਆਪਣੀ ਧੀ ਨੂੰ ਪਾਉਣਾ ਇੰਨਾ।
6 ਵਜੇ ਭਾਜੀ ਲੱਗਾ ਸੀ।
ਤੁਸੀਂ ਕਿੱਥੇ ਗਏ ਦੇ ਸੀ?
ਕੰਮ ਤੇ ਭਾਜੀ।
ਕੰਮ ਤੇ ਗਏ ਦੇ ਸੀ?
ਹਾਂਜੀ।
ਲਾਗੇ ਜਾਗੇ ਦੂਰ ਕਿਤੇ?
ਆ ਬੱਬਰੀ ਸੀ।
ਬੱਬਰੀ ਜਾਂਦੇ ਸੀ?
ਹਾਂਜੀ।
ਤੇ ਤੁਹਾਡੇ ਹਸਬੈਂਡ
ਉਹ ਧਾਰੀਵਾਲ ਜਾਂਦੇ ਭਾਜੀ।
ਕਾਹਦਾ ਕੰਮ ਕਰਦੇ ਆ?
ਹਾਂ, ਫਰਨੀਚਰ ਦੇ ਜਿੱਥੇ ਮਿਲੇ।
ਤੇ ਜਦੋਂ ਤੁਸੀਂ ਘਰ ਆਏ ਹੋ ਤੇ ਘਰ ਆਣ ਕੇ ਕੀ ਵੇਖਿਆ?
ਉਹ ਕਮੇਟੀ ਲੈਣ ਆਈ ਸੀ ਭਾਜੀ ਬੱਚਿਆਂ ਕੋਲੋਂ, ਤੇ ਮੈਨੂੰ ਇਹ ਕਹਿੰਦੇ ਪੈਸੇ ਦੇ, ਤੇ ਜੇ ਮੈਂ ਬਾਰੀ ਨੂੰ ਵੇਖਿਆ ਤੇ ਬਾਰੀ ਕਹਿੰਦੀ ਹੱਥ ਨਾ ਲਾ।
ਹੂੰ ਹੂੰ
ਪਿਛਲੇ ਖਾਨੇ ਚੋਂ ਸਾਰਾ ਹੀ ਸੋਨਾ ਸਾਨਾ ਕੱਢ ਕੇ ਲੋਕੀ ਲੈ ਗਏ। ਏਦਾਂ ਹੀ ਕੱਪੜੇ ਬਾਰੀ 'ਚ ਖੁੱਲ ਰਹੇ ਸੀ ਮੇਰੀ 'ਚ।
ਬਾਰੀ ਨੂੰ ਲੋਕ ਨਹੀਂ ਲੱਗਾ ਦਾ?
ਲੱਗਾ ਸੀ ਭਾਜੀ, ਉਹ ਵੇਖੋ।
ਹੂੰ
ਉਹ ਕਿਸੇ ਨੇ ਖੋਲ ਕੇ ਫੇਰ ਕੱਢਿਆ ਭਾਜੀ।
ਠੀਕ ਆ, ਤੇ ਚਾਬੀਆਂ ਵਿੱਚ ਹੀ?
ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਘਰ ਪਹੁੰਚੇ ਤੇ ਪਹਿਲਾਂ ਆਉਂਦੇ ਇੱਧਰ ਆਏ ਕਿ ਜਾਂ ਵੇਖਿਆ ਬਾਅਦ 'ਚ ਲੇਟ?
ਨਹੀਂ, ਮੈਂ ਭਾਜੀ ਆਉਂਦੇ ਹੀ ਵੇਖੇ ਆ।
ਹੂੰ
ਮੈਂ ਕਿਹਾ ਪਹਿਲਾਂ ਕਮੇਟੀ ਪਹੁੰਚਾਉਂਦੇ, ਫਿਰ ਰੋਟੀ ਬਣਾਉਂਦੇ ਆ।
ਕੀ ਕੀ ਗਿਆ ਤੁਹਾਡਾ ਇੱਥੋਂ?
ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ, ਤਿੰਨ ਮੇਰੀਆਂ ਤੇ ਮੇਰੇ ਕਾਂਡੇ ਸੀ, ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰ ਸੀ।
ਹੂੰ ਕਿੰਨੇ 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 ਕੁ ਸੋਨਾ ਸੀ ਲਗਭਗ?
ਵਾਹ ਵਾਹ ਹੀ ਭਾਜੀ, ਕਿੰਨਾ ਸੀ? 3 ਤੋਲੇ ਲੰਘਿਆ ਭਾਜੀ।
3 ਤੋਲੇ ਦੇ ਲਾਗੇ ਚਾਗੇ ਸੀ।
ਹਾਂਜੀ।
ਦੋ ਮੁੰਦਰੀਆਂ ਉਹਨਾਂ ਦੀਆਂ, ਦੋ ਤੁਹਾਡੀਆਂ?
ਨਹੀਂ, ਤਿੰਨ ਉਹਨਾਂ ਦੀਆਂ, ਤਿੰਨ ਹੀ ਮੇਰੀਆਂ ਸੀ ਭਾਜੀ।
ਅੱਛਾ।
ਤੇ ਇੱਕ ਮੇਰਾ ਹਾਰ ਸੀ ਤੇ ਕੰਨਾਂ ਦੇ ਤੇ ਇਹਨਾਂ ਦੀ ਚਾਨੀ।
ਤੇ ਪੈਸੇ ਕਿੰਨੇ ਕਹਿ ਰਹੇ ਸੀ?
20,000 ਰੁਪਈਆ ਭਾਜੀ।
20,000 ਰੁਪਇਆ ਵੀ ਪਿਆ ਹੋਇਆ ਸੀ?
ਹਾਂਜੀ।
ਠੀਕ ਹੈ, ਤੇ ਉਹ ਸਾਰੇ ਦਾ ਸਾਰੇ ਲੈ ਗਿਆ?
ਹਾਂਜੀ ਭਾਜੀ, ਕੁਛ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਘਰ ਕਿਸੇ ਨੇ।
ਤੁਹਾਨੂੰ ਕਿਹਦੇ ਤੇ ਸ਼ੱਕ ਆ?
ਗਲੀ ਵਾਲਿਆਂ ਤੇ ਹੀ ਆ ਭਾਜੀ, ਹੋਰ ਕਿਹਨਾਂ ਤੇ ਆ।
ਮਹੱਲਾ ਕਹਿ ਰਿਹਾ ਵੀ ਪਹਿਲਾਂ ਵੀ ਚੋਰੀਆਂ ਹੁੰਦੀਆਂ ਰਹੀਆਂ।
ਹਾਂਜੀ ਭਾਜੀ, ਪਹਿਲਾਂ ਵੀ ਹੋਈਆਂ ਵਾ।
ਇੱਕ ਹੀ ਬੰਦਾ ਟਾਰਗੇਟ ਕਰਦੇ ਸਾਰੇ?
ਹਾਂਜੀ ਭਾਜੀ, ਪਹਿਲਾਂ ਵੀ ਥੋੜੀ ਦੇਰ ਬਾਅਦ ਸਾਡਾ ਦਰਵਾਜ਼ਾ ਕਿਸ ਨੇ ਤੋੜਿਆ ਸੀ। ਆ ਵੀ ਵੇਖੋ ਚਿਟਕਣੀ ਅੱਜ ਕਿਸੇ ਨੇ ਤੋੜ ਕੇ ਫੇਰ ਹੀ ਕਿਸੇ ਨੇ ਅੰਦਰ ਕੋਈ ਵੜਿਆ, ਏਦਾਂ ਨਹੀਂ ਕੋਈ ਵੜ ਸਕਦਾ ਭਾਜੀ।
ਹੂੰ
ਇਹ ਬੰਦਾ ਹੁੰਦਾ।
ਹਾਂਜੀ, ਉਹ ਹੈ ਨਹੀਂ ਭਾਜੀ, ਵੱਡੇ ਹੁਣੇ ਹੈ ਨਹੀਂ ਘਰ, ਉਹ ਕਿਤੇ ਗਏ ਦੇ ਸੀ, ਤਾਂ ਕਰਕੇ ਭਾਜੀ।
ਹੂੰ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ, ਉਹ ਬੰਦਾ ਅੰਦਰ ਹੋ ਸਕੇ।
ਠੀਕ ਹੈ, ਠੀਕ।
ਹਾਂਜੀ, ਸਾਡਾ ਜਿੰਨਾ ਵੀ ਸੋਨਾ ਗਿਆ ਸਾਨੂੰ ਵਾਪਸ ਚਾਹੀਦਾ ਤੇ ਪੈਸੇ ਚਾਹੀਦੇ। ਦਿਹਾੜੀ ਵਾਲੇ ਬੰਦੇ ਨੇ ਕਿੱਥੋਂ ਕਰ ਲੈਣਾ ਇੰਨਾ ਕੁਛ?
ਮੈਂ ਤੇ ਇਹ ਕਹਿਣਾ ਕਹਿੰਦਾ, ਜਦੋਂ ਦਾ ਸਾਡੇ ਮਹੱਲੇ ਆਇਆ ਨਾ, ਸਾਡੇ ਮਹੱਲੇ 'ਚ ਤਿੰਨ ਚਾਰ ਚੋਰੀਆਂ ਹੋ ਗਈਆਂ ਨੇ ਤੇ ਇਹਨਾਂ ਦਾ ਹੀ ਕੰਮ ਆ, ਹੋਰ ਕਿਸੇ ਦਾ ਕੰਮ ਨਹੀਂ।
ਹੂੰ
ਪਹਿਲਾਂ ਕੋਈ ਸਾਡੇ ਮਹੱਲੇ ਚੋਰੀ ਨਹੀਂ ਹੁੰਦੀ।
ਹੂੰ
ਪਹਿਲਾਂ ਸਾਡੇ ਤੋਂ ਲਾਗੇ ਘਰ ਵਾ ਪਰਾਂ, ਉਹਨਾਂ ਦੇ ਹੋਈ, ਉਸ ਤੋਂ ਬਾਅਦ ਮੇਰੇ ਹੋਈ।
ਹੂੰ
ਹੁਣ ਅੱਜ ਅਸੀਂ ਦੋਵੇਂ ਭਰਾ ਘਰ ਹੈ ਨਹੀਂ ਤੇ ਵੇਖਿਆ ਮੌਕਾ ਤੇ ਅੱਜ ਇਹਨਾਂ ਦੇ ਹੋ ਗਈ ਆ। ਇਹ ਜਨਾਨੀ ਇਹਦਾ 70-80 ਹਜ਼ਾਰ ਰੁਪਇਆ ਕੱਢਿਆ, ਕੰਮ ਉਹਦਾ, ਹੋਰ ਕਿਸੇ ਦਾ ਕੰਮ ਨਹੀਂ ਹੈਗਾ।
ਅੱਛਾ, ਅਸਲ 'ਚ ਜਦੋਂ ਤੁਹਾਡੇ ਭਰਾ ਦੇ ਚੋਰੀ ਹੋਈ ਹੈ, ਤੁਸੀਂ ਕਿੱਥੇ ਸੀ?
ਅਸੀਂ ਉਦੋਂ ਗਏ ਤੇ ਕਾਦੀਆਂ।
ਅੱਛਾ।
ਅਸੀਂ ਹੁਣੇ ਆਏ ਹਾਂ, ਅਸੀਂ ਕਾਟ ਵੰਡਣੇ ਵਿਆਹ ਦੇ ਆਪਣੇ ਮੁੰਡੇ ਦੇ, ਕਾਦੀਆਂ ਦੇ ਬਟਾਲਾ ਅਸੀਂ ਕੱਢ ਕੇ ਅਸੀਂ ਤੇ ਹੁਣੇ ਆਏ ਹਾਂ ਤੇ ਇਹ ਸਾਡੇ ਤੋਂ ਹੁਣ ਮਗਰੋਂ ਚਲਾਇਆ ਵਾ।
ਅੱਛਾ।
ਅਸੀਂ ਆ ਕੇ ਵੜੇ ਹਾਂ ਤੇ ਆਇਆ ਵਾ।
ਤੇ ਕਿਵੇਂ ਲੱਗਦਾ ਹੈ ਵੀ ਕਿੰਨੇ ਕੀਤੀ ਹੈ?
ਸਾਨੂੰ ਉਹਦੇ ਤੇ ਸ਼ੱਕ ਵਾ। ਆ ਜਿਹੜਾ ਇਹਨਾਂ ਨੇ ਦੋ ਤਰ੍ਹਾਂ ਰੱਖਿਆ ਨਾ, ਇਹਦਾ ਕੰਮ ਹੈ, ਜਦੋਂ ਸਾਡੇ ਮਹੱਲੇ ਦੇ ਆਇਆ ਨਾ ਉਦੋਂ ਦੀ ਚੋਰੀਆਂ ਹੋਣੀਆਂ।
ਸਰਪੰਚ ਸਾਹਿਬ ਨੂੰ ਕਿਹਾ ਤੁਸੀਂ?
ਹਾਂਜੀ, ਸਰਪੰਚ ਸਾਹਿਬ ਨੂੰ ਕਿਹਾ ਵਾ। ਸਾਨੂੰ ਸ਼ੱਕ ਹੀ ਇਹ ਤੇ ਹੋਰ ਕਿਸੇ ਤੇ ਨਹੀਂ। ਸਾਰੇ ਮਹੱਲੇ ਨੂੰ ਪੁੱਛ ਲਿਆ, ਇਹਦਾ ਕੰਮ ਅੱਗੇ ਫੜਿਆ ਵੀ ਗਿਆ ਏ, ਬਾਜ਼ਾਰ 'ਚ ਚੋਰੀ ਕਰਦਾ ਫੜਿਆ ਗਿਆ ਘਰ ਹੀ।
ਹੂੰ ਤੇ ਆਪਣੇ ਤੁਸੀਂ ਸ਼ਿਕਾਇਤ ਕੀਤੀ ਥਾਣੇ ਵਗੈਰਾ ਵੀ?
ਇਹਦਾ ਕੰਮ ਹੋਰ ਨਹੀਂ ਕਿਸੇ ਦਾ ਕੰਮ। ਹਾਂਜੀ, ਅਸੀਂ ਮਤਲਬ ਫੋਨ ਕੀਤਾ ਤੇ ਉਹ ਕਹਿੰਦੇ ਆਉਂਦੇ ਆ।